ਡੀਐਸ న్యూ ਦੇ ਦਿੱਤਸ ਕਾਨੂੰ ਪਿਆਰ ਭਰੀ ਸਤਿਕਾਰ ਮਟਾਣਾ ਵਿਖੇ ਸੰਯੁਕਤ ਕਿਸਾਨ ਮੋਰਚੇ ਦੇ ਵਸਦੇ ਤੇ ਕਿਸਾਨਾਂ ਵੱਲ ਅਡਾਨੀ ਅਬਾਨੀ ਕਾਰਪੋਰੇਟ ਘਰਾਣਿਆਂ ਦੇ ਪੁੱਤਰੇ ਫੁਕੇ ਗਏ ਤੁਸੀਂ ਦੇ ਰੋ ਡੀਐਸ ਨੇ ਦੀ ਖਾਸ ਰਿਪੋਰਟ ਪੱਤਰਕਾਰ ਅਸ਼ੋਕ ਜਰੇਵਾਲ ਤੇ న్యూਸ ਸ਼ਰਮਾ ਦੀ ਖਾਸ ਖਬਰ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜੁੜੇ ਰੋ ਡੀਐਸ న్యూ ਪੰਜਾਬ ਤੁਨਗਾਦ ਰੋਕੇ ਹੋਏ ਓਪੀਸ ਉਪਾਰੇ ਤੇ ਨਾ ਆਂਤ ਸਰਕਾਰ ਮੁਰਦਾਬਾਦ ਸਰਕਾਰ ਮੁਰਦਾਬਾਦ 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 ਜੀ ਸਰਕਾਰ ਮੁਰਦਾਬਾਦ ਜਮੇਵਾਦ ਨਾ ਇਹਨੂੰ ਮੁਰਦਾਬਾਦ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਜਿੰਦਾਬਾਦ ਲੋਕ ਹੋਰ ਸੰਗਰਾਂਦਾਵਾ ਜਿਹੜੇ ਪੁਤਲੇ ਖੜੇ ਗਏ ਨੌ ਜਿਹੜੀ ਗਸ਼ਤੀ ਕਾਫੀ ਭਾਰਤੀ ਕਿਸਾਨ ਸੰਯੁਕਤ ਮੋਰਚੇ ਦੀ ਗਾਰਹੀ ਤੋ ਅੱਜ ਜਿਵੇਂ ਕੋ ਖਨੋਰੀ ਬਾਰਡਰ ਤੇ ਸੰਗੂ ਬਾਰਡਰ ਤੇ ਅੱਜ ਕਿਸਾਨਾਂ ਨੂੰ ਬੈਠਿਆ ਕਿੰਨੇ ਮਹੀਨੇ ਹੋ ਗਏ ਆ ਪਰ ਕੋਈ ਸਰਕਾਰ ਅਜੇ ਤੱਕ ਉਹਨਾਂ ਨਾਲ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਆਈ ਜੋ ਜਿਹੜੀਆਂ ਮੰਗਾਂ ਨੇ ਮੰਗਾਂ ਕੋਈ ਗੈਰਕਾਨੂੰਨੀ ਨਹੀਂ ਆਗੀਆਂ ਇੱਕ ਐਮਐਫਪੀ ਦੀ ਮੰਗ ਆ ਕਰਜ਼ਾ ਮਾਫੀ ਦੀ ਮੰਗ ਆ ਇਹ ਬਹੁਤ ਜ਼ਰੂਰੀ ਆ ਕਿਸਾਨਾਂ ਵਾਸਤੇ ਜੇ ਕਿਸਾਨ ਨੂੰ ਅਜੇ ਵੀ ਐਮਐਫਪੀ ਨਹੀਂ ਦਿੱਤੀ ਜਾਂਦੀ ਤੇ ਕਿਸਾਨ ਕਦੀ ਵੀ ਕਰਜ਼ੇ ਤੋਂ ਬਾਹਰ ਨਹੀਂ ਆ ਸਕਦਾ ਕਿਸਾਨ ਦਾ ਕਰਜ਼ੇ ਥੱਲੇ ਆਉਂਦਾ ਮੇਨ ਕਾਰਨ ਇਹ ਆ ਕਿ ਜਿਹੜਾ ਆ ਕਿਸਾਨ ਕਰਜੇ ਫਿਰ ਆਉਂਗਾ ਮੇਨ ਗਾਣਾ ਵੀ ਕਿਸਾਨ ਨੂੰ ਆਪਣੀ ਫਸਲ ਦਾ ਮੋਲ ਹੀ ਨਹੀਂ ਦੇਦਾ ਪੂਰਾ ਮਿਲਿਆ ਜਦੋਂ ਆਪਾਂ ਫਸਲ ਲੈ ਕੇ ਜਾਂਦੇ ਵੇਖੋ ਸਰਕਾਰ ਬੈਠ ਕੇ ਕਹਿੰਦੀ ਆ ਜਦੋਂ ਉੱਥੇ ਸੰਸਦ ਚ ਬੈਠੀ ਗਾ ਨਹੀਂ ਐਮ ਐਸ ਪੀ ਕਈਆਂ ਫਸਲਾਂ ਦੇ 85 ਦੇ ਦੇਤੀ ਪਰ ਉਹਦਾ ਕਹੀ ਜ਼ਮੀਨ ਨਹੀਂ ਹਕੀਕਤ ਹੈ ਆਣ ਕੇ ਸਰਕਾਰ ਨੇ ਜਾਜਾ ਲਿਆ ਉਹਦਾ ਕੀ ਹਰ ਰੋ ਰਿਹਾ ਉਹਦਾ ਕਾਰਨ ਵੀ ਇੱਥੇ ਕਾਰਬੋ ਕਰਾਨੇ ਜਿਹੜੇ ਫਸਲ ਖਰੀਦਿਆ ਆਪਣੀ 75000 ਰੁਪਈਆ ਜਿਹੜਾ ਸਰਮਾਏ ਦਾ ਨਸਤੀ ਸੀ ਮਿਲਿਆ ਕੀ ਕਿਸਾਨ ਨੂੰ 4045 ਰੁਪਈਆ ਜਿਹੜਾ ਤੋਲ ਬਾਅਦ ਤੁਹਾਨੂੰ ਅੱਜ 120 ਤੋਂ ਦੇਰ ਬਿਆਕ ਲੋ ਮਿਲ ਰਿਹਾ ਵਾ ਕੋ ਕਿਹਦੀ ਜੇਜ ਪਾਇਆ ਜਾਂਦਾ ਕਾਫਲ ਘਰਾਣੇ ਦੀ ਜੇਜ ਪਾਇਆ ਜਾਂਦਾ ਕਿਸਾਨ ਦੀ ਜੇਬ ਚ ਕੱਖ ਨਹੀਂ ਪਾਇਆ ਜਾਂਦਾ ਹੁਣ ਮੱਕੀ ਆ ਜਣੀ ਐ ਐਮ ਐਸ ਪੀ ਦੇ ਉੱਤੇ ਉਹਦੀ ਵੀ ਜਿਹੜੀ 17-1800 ਐਮ ਐਸ ਪੀ ਦੀ ਮੱਕੀ ਦੀ ਐਮ ਐਸ ਪੀ ਹੁੰਦੀ ਆ ਮਿਲਦਾ ਮੰਡੀ ਚ ਕੀ ਆ 300-900 ਹਜ਼ਾਰ ਰੁਪਈਆ ਅੱਜ ਜਿਹੜਾ ਵਾ ਕਿਸਾਨ ਆਪਣੇ ਝੋਨੇ ਦੇ ਤੇ ਕਿੰਨਾ ਖਰਚਾ ਕਰ ਚੁੱਕਾ ਵਾ ਪਰ ਉਹਦੀ ਵੀ ਐਮ ਐਸ ਪੀ ਜਿਹੜੀ ਬਹੁਤ ਘੱਟ ਆ ਕਿਉਂਕਿ ਜਿਹੜਾ ਸੁਵਾਨੀ ਨਾਥ ਨੇ ਰਿਪੋਰਟ ਆਂ ਕਿਹਨਾਂ ਲਾਗੂ ਕਰੋ ਜੋ ਲਾਗੂ ਹੁੰਦੀ ਆ ਤੇ ਕਿਸਾਨ ਫਾਇਦਾ ਵਾ ਪਰ ਕਾਰਡ ਕਰਾਨੇ ਜਿਹੜਾ ਉਹ ਨਹੀਂ ਚਾਹੁੰਦੇ ਕਿ ਸਵਾਮੀ ਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ ਐਮਐਫਪੀ ਦਾ ਇਹਨਾਂ ਨੂੰ ਗਰੰਟੀ ਕਾਨੂੰਨ ਦਿੱਤਾ ਜਾਵੇ ਕਿਉਂਕਿ ਜੇ ਐਮਐਫਪੀ ਦਾ ਗਰੰਟੀ ਕਾਨੂੰਨ ਮਿਲ ਜਾਂਦਾ ਵਾ ਤੇ ਜਿਹੜੀ ਫਸਲ ਮੰਡੀ ਜੋ ਮਾਰਕੀਟ ਜੋ ਕਾਰਡ ਕਰਾਨਿਆਂ ਨੇ ਖਰੀਦਣੀ ਆ ਉਹਨਾਂ ਨੂੰ ਅਸੇ ਮੁੱਲ ਤੇ ਖਰੀਦਣੀ ਪਣੀ ਆ ਜੋ ਸਰਕਾਰ ਤੈਅ ਕਰੇਗੀ ਇਹੀ ਕਾਰਨ ਹੈ ਕਿ ਐਮਐਫਪੀ ਦਾ ਨਾਂ ਦਾ ਗਰੰਟੀ ਕਾਨੂੰਨ ਕਿਸਾਨ ਨੂੰ ਮਿਲਦਾ ਨਾ ਕਰਜ਼ਾ ਮਾਫੀ ਮੰਡੀ ਕਾਰਡ ਕਰਾਨਿਆਂ ਦਾ ਕਿ ਨਾ ਕਰਜ਼ਾ ਮਾਫ ਹੋ ਜਾਂਦਾ ਅੱਜ ਉਹ ਕੰਪਨੀ ਫੋਲਦੇ ਆ ਕੰਪਨੀ ਘਾਟੇ ਚ ਜਲ ਗਈ ਆ ਚੋਕ ਕੇ ਕਰਜ਼ਾ ਅਗਲਾ ਵਧਰੀ ਕਰਕੇ ਉਹ ਮਾਰਦੇ ਆ ਤੇ ਉਹਨੂੰ ਨਵੇਂ ਫਿਰ ਕਰਜ਼ਾ ਫੇਰ ਮਿਲ ਜਾਂਦਾ ਵਾ ਜੇ ਕਿਸਾਨ 2 ਲੱਖ ਰੁਪਏ ਦਾ ਐਨਪੀ ਹੋ ਜੇ ਸਿਰਫ 2 ਲੱਖ ਰੁਪਏ ਦਾ ਤੇ ਕਿਸਾਨ ساری ਜ਼ਿੰਦਗੀ ਦੁਬਾਰਾ ਕਰਜ਼ਾ ਨਹੀਂ ਲੈ ਸਕਦਾ ਅਸੀਂ ਕਹਿੰਦੇ ਆ ਕਿ ਕਿਸਾਨਾਂ ਨੂੰ ਐਨਪੀ ਤੋਂ ਬਾਹਰ ਕੱਢਿਆ ਜਾਵੇ ਤਾਂ ਆ ਕੇ ਕਿਸਾਨ ਜਿਹੜਾ ਨਵੇਂ ਫਿਰ ਆਪਣੀ ਲਿਮਟ ਬਣਾ ਸਕੇ ਇਹ ਨਹੀਂ ਇੱਕ ਬੈਂਕ ਤੋਂ ਐਨਪੀ ਆ ਤੇ ਆਲ ఓਵਰ ਇੰਡੀਆ ਦੇ ਬੈਂਕਾਂ ਤੋਂ ਕੋਈ ਕਰਜ਼ਾ ਨਹੀਂ ਮਿਲਦਾ ਤੇ ਕਾਰਪੋਰੇਟਾਂ ਨੇ ਐਚਡੀਐਫਸੀ ਤੋਂ ਕਰਜ਼ਾ ਲੈਂਦੇ ਆ ਉਹ ਤੋਂ ਐਨਪੀ ਹੁੰਦਿਆ ਦੇ ਜਾ ਗਿਆ ਚਿੱਟੇ ਨਾਲ ਲੈਂਦੇ ਆ ਉਹਨਾਂ ਵਾਸਤੇ ਕਾਨੂੰਨ ਹੋਰ ਹੈ ਆਮ ਜਨਤਾ ਵਾਸਤੇ ਕਾਨੂੰਨ ਹੋਰ ਨੇ ਇਸ ਤਰ੍ਹਾਂ ਹੀ ਕਹੁੰਦੇ ਆ ਕਿ ਇੱਕ ਭਾਰਤ ਆ ਤੇ ਇੱਕ ਕਾਨੂੰਨ ਹੋਣਾ ਚਾਹੀਦਾ ਵਾ ਬੜੀ ਰਿਐਕਸ਼ਨ ਆ ਰਹੀ ਆ ਉਹ ਵੀ ਐਕਸਪੈਂਡ ਆ ਸੱਤਾ ਜੋ ਉਹ ਆਮ ਆਦਮੀ ਪਾਰਟਨ ਗਿਆ ਹੋਈ ਪੰਨੀਆਂ ਵਸਾਣੇ ਐ ਐਮਐਸਪੀ ਦਵਾਂਗੇ ਮੂੰਗੀ ਦਾ ਐਮਐਸਪੀ ਦਵਾਂਗੇ ਕਹੇ ਦਿੱਤੀ ਰੋਲ ਗਈ ਮੂੰਗੀ ਜੱਟਾਂ ਨੇ ਵੇਚੀ ਕਿਹਨੇ ਪੁੱਛਿਆ ਇਹ ਮੰਡੀਆਂ ਜਾਣਗੇ ਇਸ ਕਰਕੇ ਸਭ ਸਟੰਟ ਨੇ ਆਪਣੀ ਅੱਜ ਚੋਣਾ ਜਿੱਤਣ ਦੇ ਅੱਜ ਜਿਹੜਾ ਪੁਤਲਾ ਸੜਿਆ ਗਿਆ ਹੈ ਕਿ ਐਸ ਕੇ ਐਮ ਭਾਰਤ ਦਾ ਪ੍ਰੋਗਰਾਮ ਸੀ ਅੱਜ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਇਹ ਪੁਤਲੇ ਸਾੜੇ ਗਏ ਨੇ ਅਪਾਨੀ ਅਡਾਨੀ ਦੇ ਨਾਲ ਨਰਿੰਦਰ ਮੋਦੀ ਦੇ ਇਹਨਾਂ ਨੂੰ ਇਹ ਦੱਸਣ ਲਈ ਕਿਉਂਕਿ ਅੱਜ ਦੇ ਦਿਨੀ ਇਹ ਨਾਰਾ ਦਿੱਤਾ ਗਿਆ ਸੀ ਕਿ ਅੰਗਰੇਜ਼ੋ ਭਾਰਤ ਛੱਡੋ ਅੱਜ ਉਹ ਹੀ ਇੱਕ ਨਾਰਾ ਬੁਲੰਦ ਕਰ ਰਹੇ ਆ ਕਿ ਕਾਰਪੋਰੇਟ ਭਾਰਤ ਛੱਡੋ ਕਿਸਾਨੀ ਛੱਡੋ ਕਿਸਾਨਾਂ ਨੂੰ ਜੀਣ ਦੋ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਨਾ ਇਹਨਾਂ ਨਾ ਇਹਨਾਂ ਧੱਕਾ ਕਰੋ ਕਿਉਂਕਿ ਧੱਕਾ ਜਿਹੜਾ ਇਹ ਹੱਦੋਂ ਜ਼ਿਆਦਾ ਹੋ ਚੁੱਕਾ ਹੈ ਹੁਣ ਹੁਣ ਇਹਨਾਂ ਨੂੰ ਤੁਹਾਨੂੰ ਇਹਨਾਂ ਨੂੰ ਭਾਰਤ ਛੱਡਣ ਲਈ ਮਜਬੂਰ ਕਰਨਾ ਹੀ ਕਹਿਣਾ ਵਾ ਕਿਉਂਕਿ ਉਹ ਸਹੀ ਤਰ੍ਹਾਂ ਚੱਲਣਾ ਹੀ ਨਹੀਂ ਚਾਹੁੰਦੇ ਬੜੀ ਕੋਸ਼ਿਸ਼ ਕਰ ਲਈ ਵੀ ਠੀਕ ਤਰ੍ਹਾਂ ਚੱਲੋ ਤੁਹਾਨੂੰ ਐਮਐਸਪੀ ਦੋ ਤੁਹਾਡਾ ਗਰੰਟੀ ਕਾਨੂੰਨ ਬਣਾਓ ਕਰਜ਼ੇ ਮਾਫ਼ ਕਰੋ ਕਿਸਾਨਾਂ ਦਾ ਜੋ ਬਣਦਾ ਨਰੇਗਾ ਦੇ ਵਿੱਚ ਉਹਨਾਂ ਨੂੰ ਦਿੱਤਾ ਜਾਵੇ ਆਪਾਂ ਮਜ਼ਦੂਰਾਂ ਨੂੰ ਪਰ ਇਹ ਨਹੀਂ ਕੁਝ ਕਰ ਰਹੇ ਹੁਣ ਇਹਨਾਂ ਨੂੰ ਆਪਾਂ ਨੂੰ ਇੱਕੋ ਅਹੀਂ ਅੱਜ ਇਹ ਨਾਰਾ ਦੇ ਰਹੇ ਆ ਵੀ ਭਾਰਤੀ ਛੱਡੋ ਤੁਸੀਂ ਕਾਰਪੋਰੇਟ ਕਰਾਣੇ ਜਿਹੜੇ ਅਸੀਂ ਸਾਬ ਲਾਂਗੇ ਕਿਸਾਨ ਮਜ਼ਦੂਰ ਜਿਹੜੇ ਆਮ ਲੋਕ ਆ ਹਿੰਦੁਸਤਾਨ ਦੇ ਇਹ ਵੜ ਕੇ ਹਿੰਦੁਸਤਾਨ ਨੂੰ ਛਾਂਮ ਲੈਣਗੇ ਤੁਹਾਡੀ ਕੋਈ ਲੋੜ ਨਹੀਂ ਤੁਸੀਂ ਉਜਾੜਨ ਦੇ ਜੇ ਨਾ ਜਾੜੋ ਜੇ ਕੋਈ ਪਲੇਅਰ ਹੁਣ ਤੇ ਜੇ ਕੋਈ ਪਲੇਅਰ ਵੀ ਖੇਡਣਾ ਚਾਹੁੰਦਾ ਉਹਨੂੰ ਨਹੀਂ ਕੇਦਮ ਦਿੰਦੇ ਜੇ ਕੋਈ ਸੜਕਾਂ ਦੇ ਉੱਤੇ ਕਰਕੇ ਆਪਣੀ ਪ੍ਰੈਕਟਿਸ 올림픽 ਚ ਮੈਡਲ ਜਿੱਤਣ ਜਾਂਦਾ ਤੇ ਉਹਨੂੰ ਵੀ ਉਹਦਾਂ ਵੀ ਇਹ ਹਾਲ ਕੀਤਾ ਜਾਂਦਾ ਕਿ ਉਹ ਡਿਸਕਵਾਲਿਫਾਈ ਕਰਵਾ ਦਿੱਤਾ ਜਾਂਦਾ ਆਪਾਂ ਦੂਜੇ ਦੇਸ਼ਾਂ ਵਾਲਿਆਂ ਕੋ ਨਹੀਂ ਹਾਰਦੇ ਆਪਣੇ ਦੇਸ਼ ਵਾਲਿਆਂ ਕੋ ਹਾਰ ਰਹੇ ਆ ਔਰ ਇਹ ਕਾਰਪੋਰੇਟ ਦਾ ਹੀ ਸਾਰਾ ਕੰਮ ਹੈ ਜਿੰਨਾ ਚਿਰ ਇਹ ਕਾਰਪੋਰੇਟ ਪਿੱਛੇ ਨਹੀਂ ਹਟਦੇ ਜਿੰਨਾ ਚਿਰ ਆਪਣਾ ਕੰਟਰੋਲ ਨਹੀਂ ਛੱਡਦੇ ਸਰਕਾਰ ਤੋਂ ਉਨਾਂ ਚਿਰ ਕੋਈ ਹੱਲ ਨਹੀਂ ਹੋ ਸਕਦਾ ਇਸ ਕਰਕੇ ਅਸੀਂ ਜਿਹੜਾ ਹੁਣ ਇਹ ਨਾਅਰਾ ਦੇ ਰਹੇ ਆ ਕਿ ਕਾਰਪੋਰੇਟ ਪਰ